Fazilka ਦੇ ਪਿੰਡ ਮੁਹੰਮਦ ਪੀਰਾ ਚ ਪੰਚਾਇਤੀ ਰਸਤੇ ਨੂੰ ਲੈ ਕੇ ਬਣੇ ਵਿਵਾਦ ਦਾ ਮਾਮਲਾ ਇੱਕ ਵਾਰ ਫਿਰ ਤੋਂ ਗਰਮਾ ਗਿਆ ਹੈ। ਵੀਰਵਾਰ ਨੂੰ ਵੱਡੀ ਗਿਣਤੀ 'ਚ ਪਿੰਡ ਵਾਸੀ ਅਤੇ ਕਿਸਾਨ ਨੇਤਾ ਰਸਤੇ ਵਾਲੀ ਜਗ੍ਹਾ ਤੇ ਇਕੱਠੇ ਹੋਏ। ਇਸ ਦੌਰਾਨ ਉਹਨਾਂ ਵੱਲੋਂ ਖੇਤ ਮਾਲਕ ਤੇ ਰਸਤੇ ਨੂੰ ਬੰਦ ਕਰ ਦੇਣ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਦੋਸ਼ ਲਗਾਏ ਗਏ। ਇਸ ਮੌਕੇ ਉਹਨਾਂ ਨੇ ਇਸ ਰਸਤੇ ਨੂੰ ਖੁਲਾਉਣ ਦੀ ਮੰਗ ਕੀਤੀ। ਉਧਰ ਦੂਜੇ ਪਾਸੇ ਸੰਬੰਧਿਤ ਖੇਤ ਮਾਲਕ ਨੇ ਕਿਹਾ ਕਿ ਉਹਨਾਂ ਵੱਲੋਂ ਰਸਤਾ ਬੰਦ ਨਹੀਂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਖੇਤ ਮਾਲਕ ਨੇ ਬਾਕੀ ਦੋਸ਼ਾਂ ਨੂੰ ਵੀ ਖਾਰਜ ਕਰ ਦਿੱਤਾ।
ਕਿਸਾਨ ਜ਼ਿਲ੍ਹਾ ਮੀਤ ਪ੍ਰਧਾਨ ਬਿਸ਼ੰਬਰ ਸਿੰਘ ਦਾ ਜੀ ਸਾਡੇ ਦਾ। ਇਹ ਸਰਕਾਰੀ ਰਸਤਾ ਹੈ। ਇਹਨਾਂ ਨੇ ਵਾਹ ਕੇ ਪਿਛਲੇ ਕੁਝ ਦਿਨਾਂ 'ਚ ਜੀਸੀਬੀ ਲਾ ਕੇ ਇਹਨਾਂ ਨੇ ਮਿੱਟੀ ਚਕਾਤੀ ਸਾਰੀ। ਲੇਖਰਾਜ ਨੇ ਮਿੱਟੀ ਚਕਾ ਕੇ ਨਾਲ ਮਿਲਾ ਲਿਆ ਇਹਨੂੰ ਰਸਤੇ ਨੂੰ। ਇੱਥੇ ਇਹਨਾਂ ਰੋਕਣ ਵਾਸਤੇ ਵੀ ਆਏ ਸੀ, ਲੜਾਈ ਹੋਈ, ਕੁੱਟਮਾਰ ਹੋਈ, ਉਧਰੋਂ ਉਧਰੀ ਬਹੁਤ ਜਾਨੀ ਨੁਕਸਾਨ ਹੋਣ ਦਾ ਖਤਰਾ ਸੀ, ਪਰ ਪਤਾ ਨਹੀਂ ਕਿਵੇਂ ਕੁਦਰਤੀ ਬਚ ਗਿਆ ਜਾਨੀ ਨੁਕਸਾਨ ਨੂੰ। ਪਰ ਉਸ ਤੋਂ ਬਾਅਦ ਦਾਖਲ ਹੋਏ, ਠੀਕ ਹੈ, ਉਹ ਅਗਲਾ ਪ੍ਰੋਸੈਸ ਉੱਥੇ ਚੱਲਦਾ ਰਿਹਾ। ਇਹਨਾਂ ਨੇ ਰਾਹ ਖਤਮ ਕਰਤਾ, ਖਾਲਾ ਖਤਮ ਕਰਤਾ। ਆਹ ਸਾਰੇ ਪਿੰਡ ਦੇ ਵਸਨੀਕ ਖੜੇ ਨੇ, ਖਾਲਾ ਚੁੱਕ ਕੇ ਆਪਦੀ ਮਰਜ਼ੀ ਨਾਲ ਵੇਖੋ, ਸੱਤ ਵਾਲ ਖਾਲੇ ਨੂੰ ਪਾਏ ਹੋਏ ਨੇ। ਕਿੱਥੋਂ ਜਿੱਥੋਂ ਮਰਜ਼ੀ ਆਪਦੀ ਮਰਜ਼ੀ ਆਪਦੀ ਪਈ ਹਿਸਾਬ ਨਾਲ ਐਂ ਕਰਤਾ, ਉਧਰੋਂ ਐ ਨੂੰ ਮੋੜਤਾ, ਉਧਰੋਂ ਐ ਨੂੰ ਮੋੜਤਾ। ਕੀ ਗੱਲ? ਇਹ ਜਿਹੜਾ ਖਾਲਾ ਸਰਕਾਰੀ ਖਾਲਾ ਹੈ, ਜਿੱਥੇ ਆਪਣੀ ਲਾਈਨ ਮਾਰੀ ਜਾਂਦੀ, ਜਦੋਂ ਆਪਣਾ ਖਾਲਾ ਬਣਦਾ ਹੈ, ਉਥੋਂ ਕੋਈ ਇੰਚ ਵੀ ਇੱਧਰ ਉਧਰ ਨਹੀਂ ਕਰ ਸਕਦਾ ਖਾਲਾ। ਕਿਉਂ ਇੰਨਾ ਇਹਦੇ 'ਚ ਕਾਰਵਾਈ ਸਖਤ ਹੁੰਦੀ ਹੈ ਜੀ। ਰਸਤਾ ਵੇਖੋ, ਉਹਨਾਂ ਨੇ ਰਸਤਾ ਤਾਂ ਕੁਛ ਕੱਲ ਪਰਸੋਂ ਦਾ ਜਦੋਂ ਵੇਖਿਆ ਵੀ ਮੇਰੇ ਤੇ ਕਾਰਵਾਈ ਹੋਵੇਗੀ, ਰਸਤਾ ਉਹਨੇ ਵੱਟਾ ਵੁੱਟਾ ਪਾ ਕੇ ਥੋੜਾ ਜਿਹਾ ਦਿਖਣਯੋਗ ਕਰਤਾ। ਲੇਕਿਨ ਆਹ ਤੁਸੀਂ ਇਹ ਕੈਮਰਾ ਘੁਮਾ ਕੇ ਵੇਖੋ ਵੀ ਇਹ ਰਸਤੇ ਦਾ ਇਹ ਰਸਤਾ ਹੁੰਦਾ ਵੀ ਇਹਨਾਂ ਨੇ 3-3 ਫੁੱਟ ਉੱਚਾ ਰਸਤਾ ਕੀਤਾ ਸੀ ਮਿੱਟੀ ਪਾ ਕੇ। ਇਹਨਾਂ ਦਾ ਕੋਈ 2-2.5 ਲੱਖ ਰੁਪਇਆ ਲੱਗਾ। ਮਿੱਟੀ ਪਾਈ ਇਹਨਾਂ ਨੇ, ਆਪਦੇ ਪੱਲਿਓਂ ਮਿੱਟੀ ਪਾਈ ਇਹਨਾਂ ਨੇ। ਮਿੱਟੀ ਪਾ ਕੇ ਇਹਨਾਂ ਨੇ ਬੰਨ੍ਹਵਾਂ ਰਸਤਾ ਕਰਕੇ ਲੈ ਗਏ। ਉਹਨੇ ਇੱਕ ਘੰਟੇ ਚੱਕ ਕੇ ਜੀਸੀਬੀ ਨਾਲ ਤੇ ਉਹ ਮਾਰਿਆ ਰਸਤਾ ਸਾਰਾ। ਹੁਣ ਉਹਨੇ ਸਾਈਡ ਤੇ ਕਰਕੇ ਝੋਨਾ ਲਾਤਾ। ਇੱਧਰ ਵੇਖੋ, ਤੁਸੀਂ ਕੈਮਰਾ ਘੁਮਾ ਕੇ ਵੇਖਦੇ ਹੋ ਵੀ ਆਹ ਰਸਤਾ ਲੰਘਣ ਯੋਗ ਹੈਗਾ? ਇੱਥੇ ਵੇਖੋ ਕਿੱਥੇ ਪਾਣੀ ਖੜਾ ਹੈ, ਕਿਤਨਾ ਕਰਕੇ ਆ ਟੋਏ ਟਿੱਬੇ ਵੱਜੇ ਪਏ ਨੇ। ਤੇ ਇਹ ਮਿੰਟ ਦੇ ਵਿੱਚ ਵੀ ਸ਼ਾਇਦ 27 ਫੁੱਟ ਰਸਤਾ ਨਾ ਹੋਵੇ ਜੇ, ਕੋਈ ਪਤਾ ਨਹੀਂ। 27 ਫੁੱਟ ਰਸਤਾ ਕਾਗਜ਼ਾਂ ਵਿੱਚ ਹੈਗਾ। ਤੇ ਰਸਤਾ ਆਪਦੀ ਮਰਜ਼ੀ ਨਾਲ ਹੋਰ ਪਾਸੇ ਦੇ ਰਿਹਾ, ਪਰ ਜਦੋਂ ਇਸ ਬੰਦੇ ਦਾ ਕੀ ਇਤਬਾਰ ਹੈ ਵੀ ਕੱਲ ਨੂੰ ਉਸ ਤੇ ਦੇ ਕੇ ਉੱਥੋਂ ਫਿਰ ਚੱਕ ਦੇਵੇ ਵੀ ਇਹ ਕਾਗਜ਼ਾਂ 'ਚ ਕਿਹੜਾ ਹੈਗਾ। ਜਿੱਥੇ ਮੇਨ ਰਸਤਾ ਜਿਹੜਾ ਪਿੰਡ ਦਾ ਰਸਤਾ ਬਣਦਾ ਹੈ, ਉੱਥੇ ਇਹੀ ਰਸਤਾ ਲਵਾਂਗੇ ਅਸੀਂ, ਉੱਥੇ ਲੈ ਕੇ ਚੱਲਾਂਗੇ। ਸਰਕਾਰੀ ਸੜਕ ਹੋਗਾ ਮੇਰੇ ਖਿਆਲ ਕੋਈ 8-10 ਕਿੱਲੇ ਦਾ ਬਣੇਗਾ ਮੇਰੇ ਹਿਸਾਬ ਨਾਲ। 8-10 ਕਿੱਲੇ ਹੈਗਾ ਇੱਥੋਂ ਲੈ ਕੇ ਡਰੇਨ ਤੱਕ। ਡਰੇਨ ਤੋਂ ਪਾਰ ਜਾਂਦਾ, ਅੱਗੇ ਅੱਗੇ ਪਿੰਡ ਵਸਦਾ ਹੈ, ਉੱਥੇ ਪੁਲ ਮਨਜ਼ੂਰ ਹੋਇਆ ਪਿਆ, ਉਹ ਪਿੰਡ ਨੂੰ ਰਸਤਾ ਲੱਗਦਾ ਪੱਕਾ। ਪਰ ਇਹ ਜਿਨ੍ਹਾਂ ਨੂੰ ਨਾਲੇ ਆ ਖੇਤ ਲੱਗਦੇ ਨੇ, ਆਹ ਨਾਲ ਅਗਲੇ ਬੰਨੇ ਪਿੰਡ ਆ ਗਿਆ, ਆ ਡਰੇਨ ਆ ਗਈ, ਡਰੇਨ ਚ ਪੁਲ ਬਣੇਗਾ, ਲਾਂਘਾ ਟਾਪਾ ਬਹੁਤ ਤਗੜਾ, ਜਰਨੈਲੀ ਸੜਕ ਹੈ, ਹਾਂ, ਸਰਕਾਰੀ ਸੜਕ ਹੈ। ਸਰਕਾਰ ਬਣੀ ਆ, ਸਰਕਾਰ ਨੇ ਆਰਡਰ ਦਿੱਤਾ ਜਿਹੜੇ ਪੰਚਾਇਤੀ ਰਸਤੇ ਨੱਪੇ ਦੱਬੇ ਹੋਏ ਨੇ ਵੀ ਤੁਸੀਂ ਗੌਰ ਕਰੋ। ਇਹਨਾਂ ਨੇ ਗੌਰ ਕੀਤੀ, ਕਢਵਾਇਆ। ਪਹਿਲਾਂ ਵਿਚਾਰੇ ਪਤਾ ਨਹੀਂ ਕਿੱਥੋਂ ਲੰਘਦੇ ਲੁੰਘਦੇ ਰਹੇ ਨੇ, ਰੱਬ ਜਾਣੇ ਕਿਵੇਂ। ਡੇਢ ਸਾਲ ਬਾਅਦ ਰਸਤਾ ਇਹਨਾਂ ਨੇ ਫਿਰ ਜੀਸੀਬੀ ਨਾਲ ਚੱਕ ਕੇ ਜ਼ਮੀਨ ਚ ਲਾ ਲਿਆ। ਉਹ ਖਤਮ ਕਰਨਾ ਚਾਹੁੰਦੇ ਵੀ ਰਸਤਾ ਮਤਲਬ ਇੱਥੇ ਨਹੀਂ ਦੇਣਾ ਸੀ। ਹੁਣ ਕਾਰਵਾਈ ਤੋਂ ਡਰਦੇ ਇਹਨਾਂ ਨੇ ਕੱਲ ਪਰਸੋਂ ਦਾ ਮਾੜਾ ਮੋਟਾ ਇਹਨਾਂ ਨੇ ਵਟਾ ਵਟਾ ਪਾ ਕੇ ਵੇਖੋ ਰਸਤਾ ਇਹਨਾਂ ਨੇ ਚਾਲੂ ਕੀਤਾ, ਪਰ ਇਹ ਪੂਰੀ ਤਰ੍ਹਾਂ ਚਾਲੂ ਨਹੀਂ ਹੋਇਆ ਰਸਤਾ। ਜਿਸ ਤਰ੍ਹਾਂ ਰਸਤਾ ਪਹਿਲਾਂ ਮਿੱਟੀ ਪਾਈ ਗਈ ਸੀ, ਬੰਨ੍ਹਵਾਂ ਰਸਤਾ ਬੰਨ ਕੇ ਲਗਾਇਆ ਸੀ, ਇੱਥੋਂ ਕਿਉਂ ਇਹ ਵਹੀਕਲ ਵੀ ਲੈ ਕੇ ਜਾਣੇ, ਖਾਲੀ ਨਹੀਂ ਬੰਦਾ ਲੰਘ ਸਕਦਾ ਇੱਥੋਂ ਦਾ। ਮੇਨ ਪਹਿਲੇ ਰਸਤੇ ਦੀ ਮੰਗ ਹੈ।
ਵੀ ਰਸਤਾ ਇੱਥੋਂ ਚਾਲੂ ਉਸੇ ਤਰ੍ਹਾਂ ਮਿੱਟੀ ਪਾ ਕੇ ਕਾਮਯਾਬ ਕਰਕੇ ਜਿੰਨੇ ਫੁੱਟ ਰਸਤਾ 27 ਫੁੱਟ ਬਣਿਆ ਸੀ, 27 ਦਾ 27 ਫੁੱਟ ਰਸਤਾ ਛੱਡ ਕੇ ਦੇਵੇ ਮਿੱਟੀ ਪਾ ਕੇ।
ਇਸ ਤਰ੍ਹਾਂ ਜੀ ਇੱਕ ਰਸਤਾ ਜਿਹੜਾ ਹੈ, ਜਿੱਥੇ ਜਿਹੜੇ ਰਸਤੇ ਤੇ ਖੜੇ ਆ, ਇਹ ਰਸਤਾ ਬਹੁਤ ਪੁਰਾਣੇ ਸਮੇਂ ਤੋਂ ਜਿਹੜਾ ਹੈ ਸਿੱਧਾ Fazilka ਤੋਂ ਔਰ ਇੱਧਰ ਚੱਲਦਾ ਹੁੰਦਾ ਸੀ, ਜਰਨੈਲੀ ਸੜਕ ਹੈ ਪੰਜ ਕਰਮ ਦੀ, ਜਿਹਦਾ ਵਾਇਆ ਬਣਦਾ 27.5 ਫੁੱਟ ਜੀ। ਔਰ 50 ਸਾਲ ਚੌਧਰੀ ਕਰਮਚੰਦ ਉਹਦੇ ਪਰਿਵਾਰ ਨੇ, ਉਹਨਾਂ ਨੇ ਆਪਣੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ ਹੋਇਆ ਸੀ, ਵਹਿਕ ਬਣਾਈ ਹੋਈ ਸੀ, ਜਿਹਦਾ ਏਰੀਆ ਟੋਟਲ 1 ਕਿੱਲੇ ਦੇ ਬਰਾਬਰ ਬਣਦਾ ਜੀ। ਤਾਂ ਹੁਣ ਕੀ ਹੈ, ਅਸੀਂ ਪੰਜਾਬ ਸਰਕਾਰ ਦੀ ਹਦਾਇਤਾਂ ਮੁਤਾਬਕ ਪਿਛਲੇ ਸਾਲ 8/5/2023 ਨੂੰ ਇਹ ਰਸਤਾ ਕਢਵਾਇਆ ਸੀ, ਪੰਚਾਇਤੀ ਮਤਾ ਪਾ ਕੇ ਸਾਰੇ ਸਰਕਾਰੀ ਅਧਿਕਾਰੀ ਇੱਥੇ ਆਏ ਸਨ। ਹੁਣ ਉਸਨੇ ਲੇਖਰਾਜ ਚੌਧਰੀ ਕਰਮਚੰਦ ਦੇ ਪਰਿਵਾਰ ਨੇ ਰਸਤਾ ਐਸ 29/6/2024 ਨੂੰ ਬਿਲਕੁਲ ਜੇਸੀਬੀ ਲਿਆ ਕੇ, ਸਾਡੇ ਕੋਲ ਵੀਡੀਓ ਹੈ ਸਾਰਾ, ਉਹ ਰਸਤਾ ਬਿਲਕੁਲ ਆਪਣੀ ਜ਼ਮੀਨ ਦੇ ਵਿੱਚ ਮਿਲਾ ਕੇ ਨਜਾਇਜ਼ ਤੌਰ ਤੇ ਜਿਹੜਾ ਨਾ ਚੱਲਣ ਯੋਗ ਦੂਸਰੇ ਪਾਸੇ ਸਾਈਡ ਤੇ ਦੇਣਾ ਚਾਹੁੰਦਾ ਹੈ। ਲੇਕਿਨ ਆਹ ਸਾਰਾ ਪਿੰਡ ਖੜਾ ਮੇਰੇ ਕੋਲ, ਪਿੰਡ ਵਿਸਾਖੇ ਵਾਲੇ ਖੂਹ ਦੇ ਵੀ ਲੋਕ ਖੜੇ ਨੇ, ਪਿੰਡ ਦੇ ਲੋਕ ਖੜੇ ਨੇ। ਸਕੂਲ ਸਾਡਾ ਇੱਥੋਂ ਹੈ, ਸਾਡੀ ਜਿਹੜੀ ਸੜਕ ਹੈ, ਪੁਲ ਹੈ, ਉਹ ਮਨਜ਼ੂਰ ਹੋ ਚੁੱਕੀ ਹੈ ਔਰ ਆਵਾਜਾਈ ਵਾਸਤੇ ਸਾਨੂੰ ਕਿਸੇ ਵੇਲੇ ਵੀ ਜਦੋਂ ਮੁਸ਼ਕਲ ਆਉਂਦੀ ਹੈ ਤਾਂ ਅਸੀਂ ਇੱਧਰੋਂ ਸਾਨੂੰ ਆਉਣਾ ਜਾਣਾ ਬਹੁਤ ਸੁਖਾਲਾ ਹੈ। ਸਾਨੂੰ ਇਨਸਾਫ ਚਾਹੀਦਾ। ਅੱਜ ਦੇਖਿਆ ਜਾਵੇ, ਅੱਜ ਬਾਰਿਸ਼ ਪਈ ਹੈ, ਅੱਜ ਬਾਰਿਸ਼ ਦੇ ਦਰਮਿਆਨ ਇਸ ਰਸਤਾ ਬਿਲਕੁਲ ਹੀ ਨਾ ਲੰਘਣਯੋਗ ਹੋ ਗਿਆ, ਕਿਉਂਕਿ ਅਸੀਂ ਪੱਲਿਓਂ ਖਰਚਾ ਕਰਕੇ 2 ਲੱਖ ਰੁਪਈਆ ਲਾ ਕੇ ਮਿੱਟੀ ਆਪਦੇ ਖੇਤ ਤੋਂ ਚੱਕ ਕੇ ਇੱਥੇ ਪਾਈ ਹੋਈ ਸੀ, 3 ਫੁੱਟ ਉੱਚਾ ਰਸਤਾ ਕੀਤਾ ਹੋਇਆ ਸੀ। ਇਸ ਨੇ ਸਾਰੀ ਮਿੱਟੀ ਚੱਕ ਕੇ ਬਿਲਕੁਲ ਆਪਦੇ ਖੇਤ ਦੇ ਬਰਾਬਰ ਕਰ ਲਈ। ਅਸੀਂ ਮੰਗ ਕਰਦੇ ਹਾਂ ਜੀ, ਸਾਨੂੰ ਜਿੰਨਾ ਵੀ ਰਸਤਾ ਹੈ 27.5 ਫੁੱਟ, ਉਹ ਬਣਾ ਕੇ ਦਿੱਤਾ ਜਾਵੇ। ਔਰ ਇਹਦੇ ਨਾਲ ਹੀ ਇੱਕ ਸਾਡਾ ਸਰਕਾਰੀ ਖਾਲਾ ਹੈ ਜੋ ਇਹਨੇ, ਉਹ ਵੀ ਇਹਨੇ ਨਜਾਇਜ਼ ਤੌਰ ਤੇ 14/7 ਨੂੰ 2024 ਨੂੰ ਵਾਹ ਕੇ ਤੇ ਨਜਾਇਜ਼ ਆਪਣੀ ਜ਼ਮੀਨ ਦੇ ਵਿੱਚ ਮਿਲਾ ਲਿਆ। ਇਸ ਬਾਰੇ ਅਸੀਂ ਸ਼ਿਕਾਇਤ ਜੀ ਪ੍ਰਸ਼ਾਸਨ ਨੂੰ, ਸੀਐਮ ਸਾਹਿਬ ਨੂੰ ਵਾਰ-ਵਾਰ ਅਸੀਂ ਲੈਟਰ ਪਾਏ ਨੇ, ਡੀਜੀਪੀ ਨੂੰ ਪਾਇਆ ਜੀ, ਕ੍ਰਿਸ਼ਨ ਕੁਮਾਰ ਜੀ ਜਿਹੜੇ ਜਲ ਵਿਭਾਗ ਦੇ ਹੈਗੇ ਆ ਸਾਡੇ ਚੰਡੀਗੜ੍ਹ, ਉਹਨਾਂ ਨੂੰ ਵੀ ਪਾਏ ਹੋਏ ਜੀ। ਡੀਸੀ ਸਾਹਿਬ ਨੂੰ ਅਸੀਂ ਇਤਲਾਹੀ ਰਿਪੋਰਟ ਕੀਤੀ ਹੈ, ਐਸਐਸਪੀ ਸਾਹਿਬ ਦੇ ਇਤਲਾਹੀ ਰਿਪੋਰਟ ਕੀਤੀ ਹੈ ਔਰ ਮਾਲ ਵਿਭਾਗ ਐਸਡੀਐਮ ਸਾਹਿਬ ਤੇ ਅਸੀਂ ਇਤਲਾਹੀ ਰਿਪੋਰਟ ਕੀਤੀ ਹੋਈ ਹੈ। ਸਾਡੀ ਕੋਈ ਸੁਣਾਈ ਨਹੀਂ ਹੋਈ। ਅਖੀਰ ਕੀ ਹੋਇਆ, ਸਾਨੂੰ ਸੱਟਾਂ ਵੱਜੀਆਂ, ਸਾਡੇ ਪਰਿਵਾਰ ਤੇ ਜਾਨਲੇਵਾ ਹਮਲਾ ਵੀ ਹੋਇਆ, ਕਿਉਂਕਿ ਸਾਡੇ ਇੱਥੇ ਜਿਹੜਾ ਸਾਡਾ ਰਸਤਾ ਹੈ, ਸਾਡਾ ਹੱਕ ਹੈ, ਅਸੀਂ ਰੋਕਾਂਗੇ ਜਦੋਂ ਕਿਸੇ ਦਾ ਹੱਕ ਮਰਿੰਦਾ ਹੈ, ਕਿਉਂਕਿ ਸਾਡੀ 40 ਸਾਲ ਪਹਿਲਾਂ ਫਸਲ ਨਹੀਂ ਹੋਈ, ਪਿਛਲੇ ਸਾਲ ਤੋਂ ਸਾਡੀ ਜ਼ਮੀਨ ਜਿਹੜੀ ਹੈ ਉਸ ਦੀ ਸਹੀ ਫਸਲ ਹੋਈ ਹੈ ਔਰ ਨਹਿਰੀ ਪਾਣੀ ਸਾਨੂੰ ਲੱਗ ਕੇ ਸਾਨੂੰ ਉਹਦਾ ਜਿਹੜਾ ਸਾਨੂੰ ਉਸ ਚੀਜ਼ ਦਾ ਸਾਨੂੰ ਫਲ ਮਿਲਿਆ। ਤੇ ਪੰਚਾਇਤ ਅਫਸਰ ਆਏ ਸਨ, ਬੀਡੀਓ ਸਾਹਿਬ ਨੇ ਭੇਜਿਆ ਸੀ, ਡੀਡੀਓਪੀ ਸਾਹਿਬ ਦੇ ਮਾਰਕ ਹੋ ਕੇ ਏਡੀਸੀ ਸਾਹਿਬ, ਡੀਸੀ ਸਾਹਿਬ, ਉਹ ਸਾਰਿਆਂ ਤੋਂ ਮਾਰਕ ਹੋ ਕੇ ਜਿਹੜਾ ਥਾਣਾ ਸਦਰ ਦੇ ਵਿੱਚ ਉਹ ਆਇਆ ਸੀ ਪਰਚਾ ਜੀ, ਉਹਨਾਂ ਤੇ ਇੱਕ ਛੋਟਾ ਜਿਹਾ ਮਾਮੂਲੀ ਪਰਚਾ ਵੀ ਕੀਤਾ ਹੈ। ਅਸੀਂ ਤਾਂ ਪਹਿਲਾਂ ਤੋਂ ਹੀ ਬੜੇ ਦੁਖੀ ਹੋ ਗਏ ਹਾਂ।
50 ਸਾਲ ਪਹਿਲਾਂ ਅਸੀਂ ਜਿੰਨੇ ਦੁਖੀ ਨਹੀਂ ਹੋਏ, ਜਿੰਨਾ ਅਸੀਂ ਇੱਕ ਸਾਲ ਦੇ ਵਿੱਚ ਦੁਖੀ ਹੋ ਗਏ ਹਾਂ। ਰਸਤਾ ਸਾਡਾ ਫਿਰ ਜਿਹੜਾ ਦੁਬਾਰਾ ਤੋਂ ਜਿਹੜਾ ਉਹੀਓ ਸਾਰਾ ਖਰਾਬ, ਨਾ ਚੱਲਣ ਯੋਗ ਬਣਾਤਾ ਹੈ। ਪੰਚਾਇਤ ਨੂੰ ਅਸੀਂ ਲਿਖਤੀ ਰੂਪ ਵਿੱਚ ਕਿਹਾ ਸੀ ਵੀ ਸਾਨੂੰ ਇਹ ਰਸਤਾ ਬਣਾ ਕੇ ਦਿੱਤਾ ਜਾਵੇ। ਪੰਚਾਇਤ ਕਹਿੰਦੀ ਸਾਡੇ ਕੋਲ ਕੋਈ ਬਜਟ ਨਹੀਂ। ਅਸੀਂ ਆਪਣੇ ਪੱਲਿਓਂ ਖੁਦ ਦੇ ਖਰਚੇ ਤੇ ਅਸੀਂ ਸਾਰਾ ਇੱਕ ਛੋਟੇ ਜ਼ਿਮੀਂਦਾਰ ਹੋਣ ਦੇ ਨਾਂ ਤੇ ਪੱਲਿਓਂ ਸਾਰਾ 2 ਲੱਖ ਰੁਪਈਆ ਲਾ ਕੇ ਅਸੀਂ ਸੜਕ ਤਿਆਰ ਕੀਤੀ।
ਇਹ ਜੀ ਸੜਕ ਆਂਦੀ ਸੀ ਪਹਿਲਾਂ ਤੋਂ ਬੰਦ। ਇਹ ਲੇਖ ਨਾਲ ਸਾਡੇ ਵੀ ਗੱਲ ਵੀ ਇਹਨੂੰ ਆਪਾਂ ਰਸਤੇ ਨੂੰ ਕਢਾਈਏ। 8000 ਦਿੱਤਾ ਲੇਖ ਰਾਜ ਨੇ, 3000 ਦਿੱਤਾ ਓਮ ਪ੍ਰਕਾਸ਼ ਨੇ, ਰਾਜਕੁਮਾਰ ਦਿੱਤਾ 5000, ਬਾਬੇ ਗ੍ਰੰਥੀ ਦਿੱਤਾ 3000। ਇਹ ਇਹਦੀ ਸਹਿਮਤੀ ਨਾਲ ਸੜਕ ਨਿਕਲੀ ਏ ਲੇਖ ਰਾਜ ਦੇ। ਉਹਨੇ ਲੇਖ ਰਾਜ ਆਪਦੇ ਹੱਥੀਂ ਆ ਬੰਨੇ ਪਵਾਏ ਨੂੰ ਸੜਕ ਤੋੜ ਤਿੱਕਣ। ਇਹਨੂੰ ਹੋ ਗਿਆ ਇੱਕ ਸਾਲ ਤੇ 3 ਕੁ ਮਹੀਨੇ, ਉਹ ਤੋਂ ਪਿੱਛੇ ਨਾ ਦਾ ਸੜਕ ਦਾ ਰੌਲਾ ਪਿਆ ਹੈ। ਪਹਿਲਾਂ ਚਲਦੀ ਪਈ ਸੀ, ਹੁਣ ਇਹ ਸੜਕ ਦਾ ਇਹ ਚੱਲਦਾ ਜਾਂਦਾ, ਮਿੱਟੀ ਪਾਈ ਏ ਤੇ ਮਿੱਟੀ ਤੋਂ ਖਿੱਚੀ ਗਈ।
ਹੁਣ ਤੁਹਾਡੀ ਕੀ ਮੰਗ ਹੈ, ਕੀ ਕਹਿਣਾ?
ਆਪ ਦਾ ਰਸਤਾ ਹੀ ਇਹ ਚੱਲਦਾ ਰਵੇ ਤੇ ਠੀਕ ਹੈ, ਵਧੀਆ ਹੈ। ਉਹਨੂੰ ਵੀ ਫਾਇਦਾ ਹੈ, ਲੇਖਰਾਜ ਨੂੰ ਵੀ ਫਾਇਦਾ ਹੈ ਤੇ ਪਿੰਡ ਵਾਲਿਆਂ ਨੂੰ ਵੀ ਫਾਇਦਾ, ਵੀ ਕੱਲ੍ਹ ਨੂੰ ਮੁਸੀਬਤ ਪੈਂਦੀ ਏ ਤੇ ਸਾਰੇ ਪਿੰਡ ਨੂੰ ਵੀ ਵਾਧਾ ਤੇ ਉਹ ਲੇਖਰਾਜ ਨੂੰ ਵੀ ਵਾਧਾ ਹੈ, ਸੜਕ ਚੱਲਣ ਕਰਕੇ। Fazilka ਨੂੰ ਜਾਂਦਾ ਜੀ ਸਿੱਧਾ।
ਇਹ ਸ਼ਾਰਟਕਟ ਹੈਗਾ ਰਸਤਾ?
ਹਾਂਜੀ, ਇਹ ਤੋਂ ਤਾਂ ਜਿਹੜਾ ਹੁਣ ਹਿਵਾਲ ਤੇ ਜਾਂਦੇ, ਇਹਦਾ ਤਾਂ ਪੈਂਦਾ 5 ਕਿਲੋਮੀਟਰ ਦਾ, ਇਹ ਤੋਂ ਸਾਨੂੰ ਅੱਧਾ ਕਿਲੋਮੀਟਰ ਨਹੀਂ ਪੈਂਦਾ। ਅਭੀ ਤਾਂ ਇਹ ਸੜਕ ਚੱਲਦੀ ਰਵੇ ਤੇ ਬਸ ਠੀਕ ਹੈਗਾ।
ਪੁਰਾਣਾ ਰਸਤਾ ਸਾਡਾ ਹੈਗਾ ਸੀ। ਅਸੀਂ ਇੱਥੇ ਬੜੇ ਸਾਲਾਂ ਦੇ ਇੱਥੇ ਹੀ ਲੰਘਦੇ ਸੀ, ਕਿਉਂਕਿ ਮੇਰੇ 76 ਸਾਲ ਉਮਰ ਹੋ ਗਈ, ਇੱਥੇ ਮੈਂ ਐਡਾ ਕੁ ਹੈਗੇ ਤੇ ਲੰਘਣ ਲੱਗੇ ਆ। ਇਹ ਬਾਅਦ ਵਿੱਚ ਨਾ ਸੜਕਾਂ ਢਾਹ ਢੂਲ ਤੇ ਉਰੋਂ ਪਰੋਂ ਇੱਕੋ ਜਿਹੀ ਕਰ ਲਈ, ਇਹ ਸੜਕ ਬੰਦ ਹੀ ਹੋ ਗਈ। ਉਸ ਮਾੜੀ ਜਿਹੀ ਇਹਨਾਂ ਕੋਈ ਘਰੋਂ ਕੋਈ ਦਿੱਤੀ, ਲੰਘਦੇ ਰਹਿਣ ਵਿਚਾਰੇ ਤੇ ਬੜੇ ਔਖੇ ਨੇ। ਹੁਣ ਸਰਪੰਚ ਨੇ ਤੂੰ ਮਲੇ ਕੀਤਾ ਨੇ, ਇਹਨਾਂ ਸੜਕ ਕਢਵਾਈ ਏ। ਸਾਲ ਇੱਕ ਹੁਣ ਵੀ ਚੱਲਦੀ ਰਹੀ ਏ। ਸਾਲ ਤੋਂ ਬਾਅਦ ਉਹਨਾਂ ਨੇ ਹੁਣ ਮੁੜ ਪੂਰਾ ਪਰਾ ਕਰ ਤੇ ਢਾਹ ਢੂਲ ਤੇ ਪਾਸੇ ਕੀਤੀ।
ਕਿੰਨੇ ਕੁ ਪਿੰਡਾਂ ਦੇ ਲੋਕ ਇੱਥੋਂ ਲੰਘਦੇ ਨੇ ਤੇ ਕਿੰਨੇ ਕੁ
ਇੱਥੇ ਤਾਂ ਕਿੰਨੇ ਪਿੰਡ ਸਾਰੇ ਹੀ ਆਉਂਦੇ ਨੇ। ਆਹ ਵੀ ਸਾਡਾ ਜਿਹੜੇ ਪਰਾਂ ਢਾਣੀ ਏ, ਉਹ ਵੀ ਮੁਹੰਮਦ ਪੀਰੇ ਚ ਹੈਗੀ ਏ। ਉਹਨਾਂ ਦੇ ਬੱਚੇ ਉਹ ਵਾਲ ਤੇ ਐਂ ਆਉਂਦੇ ਨੂੰ। ਸਾਨੂੰ ਜੀ ਇਹ ਰਸਤਾ ਮਿਲਣਾ ਚਾਹੀਦਾ ਹੈ। ਬੱਖੂ ਸ਼ਾਹ ਮੁੰਬਾ ਜਦੋਂ ਇਹ ਚੱਲਦੀ ਨਾ ਸੜਕ, ਇੱਕ ਦਾਰਾ ਹੈਗਾ ਸੀ, ਇੱਕ ਗੁਲਾਬਾ ਹੈਗਾ ਸੀ, ਇੱਕ ਦੂਜੇ ਆਪਣੇ ਕੀ ਕੰਦਰ ਕਾਲੇ, ਸਭ ਇਸੇ ਸੜਕ ਤੇ ਜਾਂਦੇ ਸੀ, ਹੋਰ ਸੜਕ ਹੀ ਕੋਈ ਨਹੀਂ ਹੁੰਦੀ। ਹੁਣ ਤਾਂ ਤਿੰਨ ਚਾਰ ਪਿੰਡਾਂ ਦੇ ਹੁਣ ਵੀ ਜਾਂਦੇ। ਉਹ ਤਾਂ ਆਰਜੀ ਤੌਰ ਜੀ ਤੋਂ ਮਰ ਜਾ ਨਾ ਰੋਣਾ ਰੋਜ਼ਾਨਾ ਸਰਕਾਰੀ ਰਸਤੇ ਤੇ ਪਹਿਲਾਂ ਹੀ ਚੱਲਦਾ ਸੀ। ਇਹ ਸੜਕ ਮਿਲਣੀ ਚਾਹੀਦੀ ਹੈ। ਕਢਵਾਈ ਨੇ, ਆਪਦੀ ਸਹਿਮਤੀ ਨਾਲ ਕਢਵਾਈ ਸੀ, ਲੇਖਰਾਜ ਵੀ ਆਪ ਹੀ ਕਢਵਾਈ ਹੈ। ਤੇ ਹੁਣ ਉਹ ਢਾਲਣੀ ਚਾਹੁੰਦਾ ਵੀ ਮੇਰੀ ਇੱਕੋ ਪਲਾਟ ਬਣ ਜਾਵੇ। ਅਸੀਂ ਤਾਂ ਸੜਕ ਸਾਡੀ ਚੱਲਣੀ ਚਾਹੀਦੀ।
ਅਸੀਂ 40 ਸਾਲਾਂ ਤੋਂ ਪੁਰਾਣਾ ਖਾਲਾ ਇਹੀ ਚੱਲ ਰਿਹਾ ਜੀ। ਖਾਲਾ ਇਹਨੇ ਆਦੇ ਧੱਕੇ ਨਾਲ ਪੁਰਾਣਾ ਢਾਹ ਕੇ ਤੇ ਸਾਡੀ ਜ਼ਮੀਨ ਚ ਧੱਕੇ ਨਾਲ ਕੱਢਤਾ ਜੀ। ਸਾਨੂੰ ਇਨਸਾਫ ਚਾਹੀਦਾ ਵੀ ਸਾਡਾ ਜਿੱਥੇ ਪੁਰਾਣਾ ਖਾਲਾ ਉੱਥੇ ਚਲਾਇਆ ਜਾ ਬਸ। ਸਾਡੀ 2 ਕਿੱਲੇ ਲਾਮ ਹੈ ਜੀ, 2 ਕਿੱਲੇ ਲਾਮ ਸਾਡੀ ਜ਼ਮੀਨ ਚ ਵਾਹ ਕੇ ਕਰਤਾ ਜੀ।
ਹਾਂ, ਅੱਛਾ, ਇਹ ਕਦੋਂ ਕੀਤਾ ਗਿਆ ਸੀ?
ਇਹ 14/7 ਨੂੰ ਜੀ।
ਠੀਕ ਹੈ, ਤੇ ਪਹਿਲੇ ਖਾਲਾ ਇਸ ਤਰ੍ਹਾਂ ਚੱਲ ਰਿਹਾ
ਪਹਿਲੇ ਖਾਲਾ ਇੱਥੇ ਪੁਰਾਣਾ ਚੱਲਦਾ ਸੀ।
ਤੇ ਤੁਸੀਂ
ਮੇਰਾ ਦੁਕਾਨ ਦਾ ਕੰਮ ਬਾਜ਼ਾਰ ਚਲਾ ਗਿਆ, ਮਗਰੋਂ ਜੇਸੀਬੀ ਲਿਆ ਕੇ ਉਹਨੇ ਵੀ ਇਹ ਵਾਹ ਕੇ ਉਧਰ ਕਰਤਾ ਬਸ। ਤਰਾਈ ਕੀਤਾ ਸੀ, ਕੋਈ ਮੰਨੇ ਨਹੀਂ, ਬਸ ਕਹੇ ਉਧਰ ਹੀ ਚਲਾਵਾਂਗੇ, ਉਧਰ ਹੀ ਚਲਾਵਾਂਗੇ ਬਸ।
ਵਗੈਰਾ
ਦਰਖਾਸਤ ਲਾਈ ਸੀ, ਜ਼ਿਲ੍ਹੇਦਾਰ ਨੂੰ ਲਾਈ ਸੀ, ਫਿਰ ਜਿੱਥੇ ਜਿੱਥੇ ਦਰਖਾਸਤਾਂ ਲੱਗੀ ਲਾਈਆਂ ਸੀ ਜੀ। ਜ਼ਿਲ੍ਹੇਦਾਰ ਮੌਕੇ ਤੇ ਲਾਇਆ, ਉਹਨੂੰ ਵੀ ਅਸੀਂ ਬੋਲੇ ਸੀ ਵੀ ਆਹ ਨਜਾਇਜ਼ ਕੰਮ ਹੈ, ਸਾਡੇ ਕੋਲ ਪੁੱਛੇ ਵੀ ਨਾ ਇਹਨੇ ਢਾਹ ਤਾ। ਤੇ ਉਹ ਕਹਿੰਦਾ ਇਹ ਖਾਲਾ ਤੁਹਾਡਾ ਚੱਲਦਾ, ਖਾਲਾ ਚੱਲਿਆ ਹੀ ਨਹੀਂਗਾ ਇੱਥੇ, ਪਾਣੀ ਚੱਲਿਆ ਹੀ ਨਹੀਂਗਾ ਇੱਥੇ। ਮੈਂ
ਕਿਸੇ ਜ਼ਮੀਨ 'ਚ ਸੀ ਪਹਿਲੇ ਜਾਂ ਕਿਸ ਤਰ੍ਹਾਂ ਚੱਲ ਰਿਹਾ ਸੀ?
ਨਹੀਂ, ਇੱਥੇ ਸਰਕਾਰੀ ਸਾਡੀ ਜ਼ਮੀਨ ਦੇ ਨਾਲ ਹੀ ਹੈ, ਬਿਲਕੁਲ ਚੱਲਦਾ ਸੀ।
ਅੱਛਾ।
ਜ਼ਮੀਨ ਲੇਖ ਰਾਜ ਦੀ ਹੈਗੀ ਸੀ, ਸਾਡੀ ਨਾਲ ਲੱਗੇ ਪਈ, ਉਹਨੇ ਉਹ ਆ ਤੇ ਸਾਡੀ ਜ਼ਮੀਨ ਦੇ ਵਿੱਚ ਖਾਲਾ ਬਣਾਤਾ। ਅਸੀਂ ਕਹਿੰਦੇ ਹਾਂ ਵੀ ਪੁਰਾਣੀ ਜਗ੍ਹਾ ਤੇ ਖਾਲਾ ਚਲਾਇਆ ਜਾਵੇ, ਜਿੱਥੇ ਪੁਰਾਣੇ ਨਕਸ਼ੇ 'ਚ ਹੈਗਾ ਉੱਥੇ ਚਲਾਇਆ ਜਾਵੇ ਬਸ, ਸਾਨੂੰ ਇਨਸਾਫ ਚਾਹੀਦਾ ਬਸ।